ਲੈ ਵੀ ਦੋਸਤੋ, ਫਤਿਹਗੜ੍ਹ ਸਾਹਿਬ ਨੂੰ ਜਾ ਰਿਹਾ ਟਰੈਕਟਰ, ਇਹ ਉਨਾਹਠ ਗਿਆਰਾਂ ਟਰੈਕਟਰ ਹੈ। ਤੁਸੀਂ ਪਹਿਚਾਣੋ ਵੀ ਕੌਣ ਟਰੈਕਟਰ ਚਲਾ ਰਿਹਾ ਤੇ ਕਿਹਦਾ ਟਰੈਕਟਰ ਹੈ ਇਹ। ਤੁਸੀਂ ਪਹਿਚਾਣ ਵੀ ਸਕਦੇ ਹੋ ਚੈਨਲ ਤੋਂ, ਪਰ ਐਂ ਦੱਸੋ ਵੀ ਚਲਾ ਕੌਣ ਰਿਹਾ। ਐਂ ਟਕਿਆਈ ਨਾਲ ਜਾ ਰਿਹਾ ਟਰੈਕਟਰ। ਹੋਰ ਵੀ ਦੇਖੋ, ਜ਼ੂਮ ਕਰਕੇ ਦਿਖਾਉਂਦੇ, ਲੰਘੀ ਜਾਂਦੇ ਨੇ ਕੋਲ ਦੀ, ਨਾ ਕੋਈ ਡੱਕਰ ਨਾ ਮੂਹਰੇ, ਬਸ ਟਕਿਆਈ ਨਾਲ ਜਾ ਰਹੇ, ਨਾ ਕੋਈ ਡਿੱਕ ਵਗੈਰਾ ਲਾਇਆ, ਬਸ ਇੱਕ ਰਕਮ ਨਾਲ ਸ਼ਹੀਦੀ ਦਿਹਾੜੇ ਤੇ ਐਨ ਪਿਆਰ ਨਾਲ ਜਾ ਰਹੇ ਨੇ।
ਗੱਲਬਾਤ ਵਧੀਆ ਲੱਗੀ ਤਾਂ
ਤੇ ਆਜੋ ਕਰਾਉਂਦੇ ਹਾਂ ਗੱਲਬਾਤ ਇਹਨਾਂ ਨਾਲ, ਤੁਸੀਂ ਦੱਸੋ ਕੌਣ ਆ ਇਹ।
ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਬਾਈ ਨੇ ਰੋਕ ਲਿਆ। ਲੈ ਵੀ ਮਿੱਤਰੋ, ਪਹਿਚਾਨ ਲਓ ਕੌਣ ਆ ਬਾਈ, ਤੇ ਹੁਣ ਤੁਸੀਂ ਮੇਰੇ ਖਿਆਲ ਪਹਿਚਾਨ ਲਓ। ਬੰਦ ਕਰ ਲਓ ਦੋ ਮਿੰਟ। ਬਾਈ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਈ ਆਪਾਂ ਮੇਨ ਗੱਲ ਹੀ ਕਰਨੀ, ਦੇਖ ਤੁਸੀਂ ਵੀ ਲੇਟ ਹੋਣਾ ਜਾਣ ਕਿ ਨਹੀਂ।
ਹਾਂਜੀ ਹਾਂਜੀ।
ਇੱਕ ਮੈਸੇਜ ਹੀ ਲੱਭਦਾ ਮੈਂ, ਦੇਖਿਆ ਟਰੈਕਟਰ ਆਪਣੇ ਤੋਂ ਮੂਹਰ ਦੀ ਕਿੰਨੇ ਟਰੈਕਟਰ ਲੰਘ ਗਏ, ਕੋਈ ਸਟੰਟਬਾਜ਼ੀ ਨਹੀਂ ਕੀਤੀ, ਆਪਣੇ ਸੇਮ ਆ ਰਿਹਾ ਬੰਦਾ, ਕੋਈ ਆਪਣਾ ਬੂਫਰ ਨਹੀਂ ਚੱਲ ਰਿਹਾ, ਹਾਲਾਂਕਿ ਬੂਫਰ ਕਿੱਡੇ ਲੱਗੇ ਹੋਏ ਨੇ ਉੱਤੇ।
ਹਾਂ, ਇਹਨਾਂ ਨੇ ਮਾੜੇ ਜਿਹਾ ਚਲਾ ਲਿਆ ਸੀਗਾ, ਮੈਂ ਇਹਨਾਂ ਨੂੰ ਫਿਰ ਵੀ ਆਖਿਆ, ਮੈਂ ਜੇ ਚਲਾਉਣਾ ਮਾੜੀ ਮਾੜੀ ਆਵਾਜ਼ ਘੱਟ ਰੱਖੋ ਇਹਦੀ।
ਹਾਂ ਹਾਂ ਠੀਕ ਆ।
ਜਾਂ ਮੈਂ ਲਿਮਟਿਡ ਜਿਹਾ ਚਲਾਇਆ। ਤੇ ਫਿਰ ਵੀ
ਇਸ ਟਾਈਮ ਆਪਾਂ ਸੰਗਰੂਰ ਆ ਕੇ ਪਹੁੰਚ ਗਏ ਮੰਨ ਕੇ ਚੱਲੋ ਹਨਾ।
ਹਾਂਜੀ, ਆਹ ਦੇਖ ਸਾਰੇ ਟਰੈਕਟਰ ਮੈਂ ਮਤਲਬ ਜਮਾ ਲਿਮਟ ਸਪੀਡ ਦੇ ਵਿੱਚ ਆ ਇਹ।
ਹਾਂਜੀ।
ਮੇਨ ਗੱਲ ਜਿਹੜੀ ਸਪੀਡ ਆ ਉਹ ਬਹੁਤ ਮਰਵਾਉਂਦੀ ਆ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਦੇਖੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸ਼ਹੀਦਾਂ ਨੂੰ ਸਮਰਪਿਤ ਹੋਣ ਲਈ ਚੱਲੇ ਹੋ ਹਨਾ।
ਹਾਂ, ਹਾਂਜੀ।
ਠੀਕ ਹੈ, ਤੁਹਾਡੇ ਲਈ ਬਹੁਤ ਵੱਡੇ ਧੰਨਵਾਦ, ਤੁਹਾਡਾ ਉਤਸ਼ਾਹ ਹੈ।
ਹਾਂ।
ਪਰ ਇੱਕ ਤਾਂ ਟਰੈਕਟਰ ਵਾਲੇ ਭਜਾਓ ਨਾ, ਤੇਜ਼ ਨਾ ਭਜਾਓ, ਕਿਉਂਕਿ ਪਿਛਲੀ ਵਾਰੀ ਬਹੁਤ ਹਾਦਸੇ ਵਾਪਰੇ, ਇਸ ਵਾਰੀ ਵੀ ਵਾਪਰ ਸਕਦੇ ਨੇ ਕਿ ਜਿਹੜੇ ਟਰੈਕਟਰ ਝੰਡੇ ਕੇਸਰੀ ਨਿਸ਼ਾਨ ਉੱਤੇ ਝੂਲਦੇ ਨੇ ਟਰੈਕਟਰਾਂ ਦੇ ਉੱਪਰ, ਇਹ ਜਿਹੜੇ ਸਾਡੇ ਪੰਜਾਬ ਨੂੰ ਦੁਸ਼ਮਣ ਨੇ, ਸਾਡੇ ਪੰਜਾਬ ਦੇ ਦੁਸ਼ਮਣ ਨੇ, ਸਾਡੀ ਕੌਮ ਦੇ ਦੁਸ਼ਮਣ ਨੇ, ਉਹਨਾਂ ਨੂੰ ਵੀ ਅੱਜ ਬੜਾ ਉਹਨਾਂ ਦੇ ਵਿੱਚ ਉਹਨਾਂ ਨੂੰ ਵੀ ਦੇਖ ਰਹੇ ਨੇ ਵੀ ਕੀ ਪੰਜਾਬ ਦੇ ਨੌਜਵਾਨ ਜਾਗਰੂਕ ਹੈਗੇ ਨੇਗੇ, ਆਪਣੇ ਸ਼ਹੀਦਾਂ ਪ੍ਰਤੀ ਜਾਗਦੇ ਨੇਗੇ। ਉਹਨਾਂ ਦੇ ਵੀ ਜਿਹੜੀ ਹਿੱਕ ਤੇ ਜਿਹੜਾ ਹਿਸਾਬ ਲਾ ਲਾ ਵੀ ਸੱਪ ਵਾਂਗੂ ਲੜਦੇ ਨੇ, ਉਹਨਾਂ ਦੇ ਉੱਪਰ ਹੀ ਇਹ ਜਿਹੜੇ ਅੱਜ ਨੌਜਵਾਨਾਂ ਜਿਹੜਾ ਟਰੈਕਟਰ ਸ਼ੂਕਦੇ ਜਾ ਰਹੇ ਨੇਗੇ।
ਹਾਂ, ਵੀ ਚੁੱਭਦਾ।
ਹਾਂ, ਚੁੱਭਦੇ ਨੇ ਵੀ। ਅਗਲੀ ਗੱਲ ਮੈਂ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਨੌਜਵਾਨੋ, ਤੇ ਬਾਈ ਬਣ ਕੇ ਟਰੈਕਟਰ ਵਾਲੇ ਤੇਜ਼ ਨਹੀਂ ਚਲਾਉਣੇ, ਹੌਲੀ ਲੈ ਕੇ ਜਾਓ।
ਠੀਕ ਹੈ ਬਾਈ।
ਤੇ ਦੂਜੀ ਗੱਲ ਇਹ ਆ ਵੀ ਭਰਾਵੋ, ਜਿੰਨੇ ਵੀ ਸਾਡੇ ਭੈਣ ਭਰਾ ਨੇਗੇ ਵਿਦੇਸ਼ਾਂ ਦੇ ਵਿੱਚ ਵਸਦੇ ਨੇਗੇ, ਉਹ ਵਿਦੇਸ਼ਾਂ ਦੀ ਧਰਤੀ ਦੇ ਨੌਜਵਾਨ ਪੜ੍ਹਨ ਗਏ ਹੋਣ, ਉਹਨਾਂ ਨੂੰ ਮੇਰੀ ਬੇਨਤੀ ਆ, ਦੇਖੋ ਸਾਰਿਆਂ ਦੇ ਲਈ ਧਰਮ ਬੜੇ ਸਤਿਕਾਰਯੋਗ ਨੇ, ਸਾਰਿਆਂ ਲਈ ਆਪਾਂ ਆਦਰ ਕਰਦੇ, ਸਤਿਕਾਰ ਕਰਦੇ ਆ, ਪਰ ਤੁਸੀਂ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਰਹਿ ਕੇ ਤੁਹਾਡਾ ਜਿਹੜਾ ਧਿਆਨ ਹੈ ਉਹ ਤੁਹਾਡੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਹੋਣਾ ਚਾਹੀਦਾ, ਗੁਰੂ ਸਾਹਿਬ ਦੇ ਚਰਨਾਂ 'ਚ ਹੋਣਾ ਚਾਹੀਦਾ। ਮੇਰੀ ਬੇਨਤੀ ਆ, ਤੁਸੀਂ ਹੋਰ ਜਿਹੜੇ ਤਿਉਹਾਰ ਨੇਗੇ, ਅਗਲਾ ਤਿਉਹਾਰ ਅਗਲੇ ਨੂੰ ਵਧੀਆ ਮਨਾਉਣਾ ਚਾਹੀਦਾ, ਉਹ ਆਪਦਾ ਤਿਉਹਾਰ ਬੜੇ ਚੰਗੇ ਤਰੀਕੇ ਨਾਲ ਮਨਾਉਂਦੇ ਨੇ, ਪਰ ਤੁਹਾਨੂੰ ਜਿਹੜੇ ਸਾਡੇ ਬਰਾਗਮਾਈ ਦਿਨ ਨੇਗੇ, ਸਾਡੇ ਜਿਹੜੇ ਸ਼ਹੀਦਾਂ ਦੇ ਦਿਨ ਨੇ, ਤੁਹਾਨੂੰ ਉਹ ਮਨਾਉਣੇ ਚਾਹੀਦੇ ਨੇਗੇ। ਆਪੋ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ, ਜਿਹੜੇ ਸਾਡੇ ਐਨ ਆਰ ਆਈ ਭਰਾ ਬੈਠੇ ਨੇਗੇ, ਕਿਉਂਕਿ ਜ਼ਿਆਦਾਤਰ ਪੰਜਾਬ ਹੁਣ ਬਾਹਰ ਹੀ ਚਲਾ ਗਿਆ, ਉਹਨਾਂ ਨੂੰ ਬੇਨਤੀ ਆਪੋ ਆਪਣੇ ਬੱਚਿਆਂ ਨੂੰ ਸ਼ਹੀਦਾਂ ਬਾਰੇ ਦੱਸੋ, ਚਮਕੌਰ ਸਾਹਿਬ ਦੀ ਗੜ੍ਹੀ ਬਾਰੇ ਦੱਸੋ ਤੇ ਸਰਹੰਦ ਦੇ ਨੀਹਾਂ ਬਾਰੇ ਦੱਸੋ। ਜਿਨ੍ਹਾਂ ਕੋਲੇ ਭਾਈ ਸਰਦਾ ਵਰਦਾ ਆ, ਹੁਣ ਚਲੋ ਜੇ ਹੁਣ ਨਹੀਂ ਆ ਸਕਦੇ, ਆਉਣ ਵਾਲੇ ਦਸ ਦਿਨਾਂ ਤੱਕ ਆ ਕੇ ਆਪਣੇ ਜਵਾਕਾਂ ਨੂੰ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਦਿਖਾ ਕੇ ਲੈ ਕੇ ਜਾਣ, ਤਾਂ ਕਿ ਆਪਦੇ ਇਤਿਹਾਸ ਨਾਲ ਜੁੜੇ ਰਹਿਣ। ਮੇਰੀ ਤਾਂ ਇਹੀ ਬੇਨਤੀ ਹੈ। ਅਗਲੀ ਗੱਲ ਇਹ ਆ ਕਿ ਨਹੀਂ ਨੌਜਵਾਨਾਂ ਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਜਾਂ ਕੋਈ ਸਿਆਣੇ ਜਿੰਨੇ ਹੀ ਬੰਦੇ ਨੇ, ਨੌਜਵਾਨਾਂ ਨੂੰ ਪਿਆਰ ਨਾਲ ਸਮਝਾਵੇ, ਪਿਆਰ ਨਾਲ ਸਮਝ ਜਾਂਦੇ ਨੇ ਨੌਜਵਾਨ। ਦੇਖੋ ਇਹਨਾਂ ਦੇ ਸਿਰ ਤੇ ਹੀ ਜਿਹੜੀਆਂ ਆਪਾਂ ਵੱਡੀਆਂ ਜੰਗਾਂ ਲੜਾਈਆਂ ਆਪਾਂ ਜਿੱਤਦੇ ਹਾਂ, ਨੌਜਵਾਨਾਂ ਦਾ ਨਵਾਂ ਖੂਨ ਆ। ਨੌਜਵਾਨਾਂ ਨੂੰ ਜਿੰਨਾ ਪਿਆਰ ਨਾਲ ਸਮਝਾਓਗੇ, ਪਿਆਰ ਨਾਲ ਸਮਝਣ ਨੂੰ ਤਿਆਰ ਨੇਗੇ, ਪਿਆਰ ਨਾਲ ਸਮਝਾ ਦਿਓ। ਮੈਂ ਬਹੁਤ ਸਾਰੇ ਨੌਜਵਾਨਾਂ ਨੂੰ ਸਮਝਾਇਆ, ਮੰਨ ਜਾਂਦੇ ਨੇ ਗੱਲ।
ਤੇ ਬਾਈ ਦੋ ਦਿਨ ਉੱਥੇ ਰਹਿਣਾ, ਦੋ ਦਿਨ ਮੰਨ ਲਓ ਹਨਾ।
ਹਾਂਜੀ ਬਾਈ।
ਤੇ ਉੱਥੇ ਫਿਰ ਵੀ ਕੀ ਸਮਰਪਿਤ ਕਰਦੇ ਹੋ, ਮੰਨ ਕੇ ਚੱਲੋ ਵੀ ਸੇਵਾ ਕਰੋ?
ਦੇਖੋ ਨੰਬਰ ਇੱਕ ਤਾਂ ਗੱਲ, ਜਿੰਨੇ ਵੀ ਨੌਜਵਾਨ ਜਾ ਰਹੇ ਨੇਗੇ, ਅਸੀਂ ਸਿੱਖ ਕੇ ਕੀ ਆਉਣਾ?
ਹਾਂ।
ਸਭ ਤੋਂ ਵੱਡੀ ਤਾਂ ਗੱਲ ਸਿੱਖਣ ਦੀ ਇਹ ਹੈ ਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸੀ, ਉਹਨਾਂ ਨੇ ਕੀ ਸਾਨੂੰ ਸਿਖਾਇਆ। ਸਾਨੂੰ ਸਭ ਤੋਂ ਪਹਿਲੀ ਪਹਿਲੀ ਗੱਲ ਤਾਂ ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ। ਬੇਸ਼ੱਕ ਮੈਂ ਪਤਿਤ ਆਂ, ਮੇਰੇ ਦਾੜੀ ਕੇਸ ਨਹੀਂ ਰੱਖੇ। ਨੌਜਵਾਨ ਜਿਹੜੇ ਅੱਜ ਪੰਜਾਬ ਦੇ ਵਿੱਚ ਨੌਜਵਾਨ ਨਸ਼ਿਆਂ ਦੇ ਵਿੱਚ, ਨੌਜਵਾਨ ਦਲਦਲ ਦੇ ਵਿੱਚ ਫਸਿਆ ਹੋਇਆ। ਹੁਣ ਮੈਂ ਤੈਨੂੰ ਆਹ ਦਿਖਾਉਣਾ ਮੁੰਡਾ, ਆਹ ਮੁੰਡਾ ਇਹ ਨਸ਼ਾ ਕਰਦਾ ਸੀਗਾ, ਇਹ ਸਾਡੇ ਪਿੰਡ ਦਾ ਮੁੰਡਾ, ਠੀਕ ਹੈ, ਪਰ ਇਹਨੂੰ ਸੌ ਹੁਣ ਕਈ ਦਿਨਾਂ ਦਾ ਮੇਰੇ ਕੋਲੇ ਆ ਇਹ।
ਹੂੰ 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 ਹੂੰ
ਹੁਣ ਉੱਥੇ ਵੀ ਇਹਨੂੰ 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 ਸਾਰਾ ਕੁਝ ਦੱਸਦਾ ਜਾ ਰਿਹਾ ਵੀ ਸਾਡੇ ਇਹ ਵੀ ਸਾਡੇ ਗੁਰੂਆਂ ਦੇ ਕੀ ਕੁਰਬਾਨੀਆਂ ਰਹੀਆਂ, ਸਾਡੇ ਉਹਨਾਂ ਨੇ ਕੀ ਕੁਰਬਾਨੀਆਂ ਰਹੀਆਂ, ਵੀ ਤੁਸੀਂ ਨਸ਼ਿਆਂ ਦੇ ਪਿੱਛੇ ਲੱਗ ਕੇ ਜਿਹੜੀ ਆਪਣੀ ਜ਼ਿੰਦਗੀ ਖਰਾਬ ਕਰ ਲਈ, ਸੈਂਟਰ 'ਚ ਰਿਹਾ ਇਹ।
ਹੂੰ
ਹੁਣ ਇਹਨੂੰ ਸਾਰਾ ਇਤਿਹਾਸ ਘਰੇ ਵੀ ਦੱਸਦਾ ਰਹਿਣਾ, ਉੱਥੇ ਵੀ ਇਹਨੂੰ ਇਤਿਹਾਸ ਪੂਰਾ ਦੱਸ ਕੇ ਲਿਆਉਂਗਾ ਵੀ ਕੀ ਸਾਡਾ ਇਤਿਹਾਸ ਹੈ।
ਹੂੰ
ਇਹ ਨੌਜਵਾਨ ਤਹਈਆ ਕਰਕੇ ਆਉਣ, ਬਾਣੀ ਦੇ ਲੜ ਲੱਗਣ, ਗੁਰੂਆਂ ਦੀ ਸਿੱਖਿਆਵਾਂ ਤੇ ਚੱਲਣ, ਤਾਂ ਹੀ ਜਿਹੜਾ ਸਾਡਾ ਭਲਾ ਹੋ ਸਕਦਾ, ਤਾਂ ਹੀ ਜਿਹੜਾ ਪੰਜਾਬ ਬਚ ਸਕਦਾ।
ਹੂੰ ਸਹੀ ਗੱਲ ਆ ਬਈ।
ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਬਾਪੂ ਭੇਜਦਾ, ਇਦੋਂ ਵੱਡੀ ਕੁਰਬਾਨੀ ਕਿਤੇ ਦੁਨੀਆ ਦੇ ਵਿੱਚ ਹੈ ਨਹੀਂਗੀ।
ਹਾਂ,
ਤੇ ਸਾਨੂੰ ਆਪਣੇ ਬਾਪੂ ਦੇ ਸਿਧਾਂਤਾਂ ਦੇ ਚੱਲਣਾ ਚਾਹੀਦਾ, ਪਹਿਰਾ ਦੇਣਾ ਚਾਹੀਦਾ, ਸਾਨੂੰ ਆਪਣੇ ਬਾਪੂ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ।
ਠੀਕ ਹੈ। ਹੂੰ
ਤੇ ਕੋਸ਼ਿਸ਼ ਕਰੋ, ਜਿਵੇਂ ਹੁਣ ਮੈਂ ਪਤਿਤ ਤਾਂ ਮੈਂ ਵੀ ਮਹਾਰਾਜ ਅੱਗੇ ਅਰਦਾਸ ਕਰੂੰ, ਸੱਚੇ ਪਾਤਸ਼ਾਹ ਕਰੋ ਕਿਰਪਾ, ਸੰਪੂਰਨ ਸਿੱਖ ਸਜੀਏ, ਸਿੰਘ ਸਜੀਏ, ਸਾਰੇ ਨੌਜਵਾਨ ਪੱਗਾਂ ਬੰਨ੍ਹ ਕੇ ਜਾਣ, ਕੋਈ ਵੀ ਨੌਜਵਾਨ ਟੋਪੀ ਜਾਂ ਰੁਮਾਲ ਲੈ ਕੇ ਨਾ ਜਾਵੇ, ਆਪਣੇ ਇਹੀ ਸਰਦਾ ਕੋਈ ਨਾ ਕੋਈ ਹੁਣ ਸ਼ਹੀਦਾਂ ਦੀ ਯਾਦ ਦੇ ਵਿੱਚ ਚੰਗਾ ਕੰਮ ਕੀਤਾ ਜਾਵੇ ਬਾਈ।
ਹੂੰ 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 ਤੇ ਮਿੱਤਰੋ, ਪੰਜਾਬ ਦਾ ਨੌਜਵਾਨ ਕਹਿ ਸਕਦਾ ਬਾਈ ਭਾਨਾ ਸਿੱਧੂ ਸਾਰੇ ਹੀ ਜਾਣਦੇ ਨੇ, ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਨਹੀਂ ਜਾਣਦਾ ਹੋਣਾ। ਇੱਕ ਵੱਖਰੀ ਸੋਚ ਲੈ ਕੇ ਚੱਲਿਆ ਫਤਿਹਗੜ੍ਹ ਸਾਹਿਬ ਸਰਹਿੰਦ ਨੂੰ। ਮੇਰਾ ਵੀ ਇਹ ਮਕਸਦ ਸੀ ਵੀ ਇਹਦਾ ਜਿਹੜੀ ਸੋਚ ਆ ਬਾਈ ਦੀ ਲੋਕਾਂ ਤੱਕ ਪਹੁੰਚਾਈਏ। ਤੇ ਬਾਈ ਬਹੁਤ ਬਹੁਤ ਤੁਹਾਨੂੰ ਵਧਾਈਆਂ, ਪ੍ਰਮਾਤਮਾ ਖੁਸ਼ ਰੱਖੇ ਤੇ ਤੰਦਰੁਸਤੀ ਦੇ।
ਧੰਨਵਾਦ ਜੀ ਬਹੁਤ ਬਹੁਤ।
ਇੱਕ ਮੈਸੇਜ ਕੋਈ ਹੋਰ ਦੇਣਾ ਚਾਹੁੰਦੇ ਹੋ?
ਬਸ ਮੈਸੇਜ ਨੌਜਵਾਨਾਂ ਨੂੰ ਬਾਕੀ ਤਾਂ ਦਿੱਤੇ ਗਏ, ਐਨ ਆਰ ਆਈ ਭਰਾਵਾਂ ਨੂੰ ਵੀ ਕਿਹਾ ਗਿਆ, ਇੱਥੇ ਵੀ ਕਿਹਾ ਗਿਆ ਵੀ ਜਿਹੜੇ ਭਰਾ ਹੁਣ ਆਪਣੇ ਪਿੰਡਾਂ ਦੇ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇਗੇ, ਸਹਿਜ ਪਾਠ ਪ੍ਰਕਾਸ਼ ਨੇਗੇ, ਬਾਣੀ ਦੇ ਲੜ ਲੱਗੋ।
ਹਾਂ ਹਾਂ ਹਾਂਜੀ,
ਜਿਹੜਾ ਮੇਨ ਮੇਰਾ ਸੁਨੇਹਾ ਇਹੀ ਹੈ, ਦੇਖੋ ਜੇ ਜ਼ਿੰਦਗੀ ਨੂੰ ਬਚਾਉਣਾ, ਗੁਰੂ ਗੋਬਿੰਦ ਸਿੰਘ ਸਿੰਘ ਸਾਹਿਬ ਜੀ ਇੱਕੋ ਹੀ ਗੱਲ ਕਹੇ ਗਏ ਨੇ ਵੀ ਮੈਂ ਕਿਤੇ ਨਹੀਂ ਗਿਆ, ਸਿੱਖ ਸਭ ਸਿੱਖੋਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਬਾਣੀ। ਹਾਂ ਹਾਂ, ਗੁਰੂ ਮਨ ਗ੍ਰੰਥ। ਹੂੰ
ਅਸੀਂ ਬਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋਈਏ ਜੇ ਜ਼ਿੰਦਗੀ ਚੰਗੀ ਜਿਉਣੀ ਹੈ।
ਤੇ ਉਹੀ ਸੱਚ ਦੇ ਰਾਹ ਤੇ ਚੱਲਣਾ ਸਿਖਾਉਣਗੇ।
ਹਾਂਜੀ, ਉਹੀ ਮਹਾਰਾਜ ਦੀ ਉਹੀ, ਜਿਵੇਂ ਮਹਾਰਾਜ ਨੇ ਜ਼ੁਲਮ ਦੀ ਨਾ ਜ਼ੁਲਮ ਕਰਨਾ ਨਾ ਜ਼ੁਲਮ ਸਹਿਣਾ, ਠੀਕ ਹੈ ਨਾ ਗੱਲ, ਉਹੀ ਸੱਚ ਦੇ ਰਾਹ ਤੇ ਥੋੜਾ ਥੋੜਾ ਆਪਾਂ ਸਹਿਯੋਗ ਕਰੀਏ ਆਪਣੇ ਪੰਜਾਬ ਨੂੰ ਬਦਲਣ ਲਈ।
ਸਹਿਣਾ।
ਇੰਨੀਆਂ ਕੁ ਤੁਹਾਡਾ ਗੱਲਾਂ ਕਰਨੀਆਂ, ਤੁਹਾਡਾ ਧੰਨਵਾਦ ਸਾਡਾ।
ਹੂੰ ਧੰਨਵਾਦ, ਧੰਨਵਾਦ ਜੀ।
ਚਲੋ ਬਾਈ।